ਹਾਂਜੀ ਦੋਸਤੋ, ਆਪਾਂ ਹੈਗੇ ਅਮਰੀਕਾ ਦੇ ਸ਼ਹਿਰ ਸਨ ਫਰਾਂਸਿਸਕੋ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ। ਸਮਾਂ ਸਵੇਰ ਦੇ 6 ਵੱਜ ਚੁੱਕੇ, ਏਅਰਪੋਰਟ ਬਿਲਕੁਲ ਖਾਲੀ ਆ। ਮੈਂ ਪਹੁੰਚ ਚੁੱਕਿਆ ਏਅਰਪੋਰਟ ਤੇ। ਜਿਹੜੀ ਮੈਂ ਅੱਜ ਫਲਾਈਟ ਲੈ ਰਿਹਾ ਬਿਲਕੁਲ ਦੂਜੀਆਂ ਫਲਾਈਟ ਨਾਲੋਂ ਡਿਫਰੈਂਟ ਹੈ, ਕਿਉਂਕਿ ਡਰ ਤੇ ਸਹਿਮ ਦੇ ਮਾਹੌਲ ਦੇ ਵਿੱਚ ਮੈਂ ਫਲਾਈਟ ਲੈ ਰਿਹਾ। ਇਹ ਮੇਰੀ ਫਲਾਈਟ 24 ਜੂਨ ਨੂੰ ਰਾਤ ਨੂੰ 10 ਵਜੇ ਸੀ, ਪਰ ਆਪਰੇਸ਼ਨਲ ਰੀਜ਼ਨ ਕਰਕੇ ਕੈਂਸਲ ਹੋ ਗਈ ਤੇ ਸਾਰੀ ਰਾਤ ਏਅਰਪੋਰਟ ਤੇ ਬਿਤਾਉਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਸਰੀਰ ਤੇ ਕੱਪੜਿਆਂ ਦਾ ਕੀ ਹਾਲ ਹੋ ਚੁੱਕਿਆ। ਸੋ ਲਓ ਜੀ, ਆਪਾਂ ਹੁਣ ਵਧ ਰਹੇ ਹਾਂ ਆਪਣੇ ਗੇਟ ਵੱਲ ਤੇ ਇਹ ਫਲਾਈਟ ਡਰ ਤੇ ਸਹਿਮ ਵਾਲੀ ਕਿਉਂ ਆ, ਇਹ ਤੁਹਾਨੂੰ ਮੈਂ ਦੱਸਦਾ, ਕਿਉਂਕਿ ਇਹ ਫਲਾਈਟ ਆ ਏਅਰ ਇੰਡੀਆ ਦੀ। ਸੋ ਦੋਸਤੋ, ਏਅਰ ਇੰਡੀਆ ਦੀ ਫਲਾਈਟ ਹੋਣ ਕਰਕੇ ਡਰ ਦਾ ਮਾਹੌਲ ਸੀ। ਸੋ ਆਜੋ ਦੇਖਦੇ ਹਾਂ ਡਰ ਕਿੰਨਾ ਕੁ ਲੱਗਿਆ, ਕੀ ਐਕਸਪੀਰੀਅੰਸ ਆ। ਤਾਂ ਦੋਸਤੋ, ਮੇਰੀ ਫਲਾਈਟ ਜਿਹੜੀ ਸੀ ਉਹ 24 ਜੂਨ ਰਾਤ ਨੂੰ 10 ਵਜੇ ਦੀ ਸੀ, ਪਰ ਆਪਰੇਸ਼ਨਲ ਰੀਜ਼ਨ ਕਰਕੇ ਫਲਾਈਟ 25 ਜੂਨ ਸਵੇਰੇ 10 ਵਜੇ ਦੀ ਕਰ ਦਿੱਤੀ ਗਈ। ਸਾਰੀ ਰਾਤ ਏਅਰਪੋਰਟ 'ਤੇ ਬਿਤਾਉਣ ਤੋਂ ਬਾਅਦ ਮੈਂ ਸਵੇਰੇ 6 ਵਜੇ ਏਅਰਪੋਰਟ 'ਤੇ ਪਹੁੰਚ ਚੁੱਕਿਆ। ਤੁਸੀਂ ਵੇਖ ਸਕਦੇ ਹੋ ਕਿ ਸਨ ਫਰਾਂਸਿਸਕੋ ਦੇ ਏਅਰਪੋਰਟ ਦਾ ਇਹ ਹਿੱਸਾ ਬਿਲਕੁਲ ਖਾਲੀ ਪਿਆ, ਕਿਉਂਕਿ ਇੱਥੇ ਜਿਹੜੀ ਐਂਟਰੀ ਹੈ ਏਅਰਪੋਰਟ ਤੋਂ ਉਹ ਏਅਰਲਾਈਨ ਦੇ ਹਿਸਾਬ ਨਾਲ ਹੀ ਗੇਟ ਬਣੇ ਹੋਏ ਆ। ਸੋ ਜਿੱਥੋਂ ਏਅਰ ਇੰਡੀਆ ਦੀ ਫਲਾਈਟ ਚੱਲਣੀ ਸੀ, ਮੈਂ ਉਸ ਗੇਟ 'ਚੋਂ ਐਂਟਰ ਕਰਕੇ ਆਪਣਾ ਲਗੇਜ ਚੈੱਕ ਇਨ ਕਰਕੇ ਹੁਣ ਮੈਂ ਬੋਰਡਿੰਗ ਪਾਸ ਲੈ ਕੇ ਅੱਗੇ ਬੋਰਡਿੰਗ ਗੇਟ ਵੱਲ ਨੂੰ ਵਧ ਰਿਹਾ। ਸੋ ਡਰ ਤੇ ਸਹਿਮ ਦਾ ਮਾਹੌਲ ਇਸ ਕਰਕੇ ਆ ਕਿਉਂਕਿ ਏਅਰ ਇੰਡੀਆ ਦੀ ਫਲਾਈਟ ਆ ਤੇ ਫਲਾਈਟ ਇੱਕ ਦਿਨ ਪਹਿਲਾਂ ਕੈਂਸਲ ਹੋ ਚੁੱਕੀ ਹੈ। ਸੋ ਸਾਰੀ ਰਾਤ ਏਅਰਪੋਰਟ 'ਤੇ ਬਿਤਾਉਣ ਤੋਂ ਬਾਅਦ ਹਾਲਾਤ ਕੁਛ ਮੇਰੇ ਬਹੁਤੇ ਵਧੀਆ ਨਹੀਂ ਹੈ। ਬਹੁਤ ਜ਼ਿਆਦਾ ਮੈਂ ਥੱਕ ਚੁੱਕਿਆ, ਕਿਉਂਕਿ ਸੌਣਾ ਵੀ ਤੁਹਾਨੂੰ ਪਤਾ ਕਿ ਕਿੰਨੀ ਕੁ ਨੀਂਦ ਆਉਂਦੀ ਆ ਆਪਾਂ ਨੂੰ। ਥੱਕ ਚੁੱਕੇ ਹਾਂ, ਭੁੱਖ ਵੀ ਲੱਗੀ ਆ। ਸੋ ਆਜੋ, ਪਹਿਲਾਂ ਆਪਾਂ ਚੱਲਦੇ ਹਾਂ, ਮੈਂ ਥੋੜ੍ਹੀ ਜਿਹੀ ਫੁਲਕਾ ਫਾਈਟਿੰਗ ਕਰ ਲਾਂ, ਜਾਣੀ ਕਿ ਭੋਜਨ ਪ੍ਰਸ਼ਾਦਾ ਛਕ ਲਾਂ, ਫਿਰ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਆਪਣੇ ਗੇਟ ਵੱਲ ਅਤੇ ਫਿਰ ਤੁਹਾਨੂੰ ਦਿਖਾਉਣੇ ਆ ਕਿ ਪੂਰਾ ਫਲਾਈਟ ਦਾ ਰਿਵਿਊ ਏਅਰ ਇੰਡੀਆ ਦਾ ਅਹਿਮਦਾਬਾਦ ਕ੍ਰੈਸ਼ ਤੋਂ ਬਾਅਦ ਕੀ ਇਹਨਾਂ ਦੇ ਹਾਲਾਤ ਸੁਧਰੇ ਆ ਜਾਂ ਸਭ ਕੁਛ ਉਵੇਂ ਦਾ ਉਵੇਂ ਆ। ਸੋ ਲਓ ਜੀ ਦੋਸਤੋ, ਖਾਣਾ ਵਾਣਾ ਖਾ ਕੇ ਆਪਾਂ ਪਹੁੰਚ ਚੱਲੇ ਹਾਂ ਜੀ ਆਪਣੇ ਗੇਟ ਵੱਲ ਤੇ ਇਹ ਆ ਏਅਰਕ੍ਰਾਫਟ ਖੜ੍ਹੇ ਆ ਜਿਨ੍ਹਾਂ ਨੇ ਟੇਕ ਆਫ ਕਰਨਾ। ਤੇ ਲਓ ਜੀ, ਆਪਣਾ ਏਅਰਕ੍ਰਾਫਟ ਏਅਰ ਇੰਡੀਆ ਦਾ Boeing 777-200 LR, ਇਹ ਏਅਰਕ੍ਰਾਫਟ ਨੇ ਅੱਜ ਜਾਣਾ। ਸੋ 24 ਜੂਨ ਵਾਲੀ ਫਲਾਈਟ ਜਿਹੜੀ ਆ ਉਹ ਵੀ ਕਹਿੰਦੇ ਪਤਾ ਲੱਗਿਆ ਸੀ ਕਿ ਟੈਕਨੀਕਲ ਰੀਜ਼ਨ ਜਿਹੜੀ ਆ ਉਹ ਮੇਨਟੇਨੈਂਸ ਟੈਸਟ ਨਹੀਂ ਪਾਸ ਕਰ ਸਕੀ, ਇਸ ਕਰਕੇ 10 ਵਾਲੀ ਜਿਹੜੀ ਫਲਾਈਟ ਉਹ ਕੈਂਸਲ ਕਰ ਦਿੱਤੀ ਗਈ। ਸੋ ਸਵੇਰੇ 10 ਵਜੇ ਹੁਣ ਇਹ ਫਲਾਈਟ ਟੇਕ ਆਫ ਕਰਨੀ ਆ। ਆਪਾਂ ਬੋਰਡਿੰਗ ਗੇਟ 'ਤੇ ਬੈਠੇ ਹਾਂ, ਬੋਰਡਿੰਗ ਸਟਾਰਟ ਆ ਜੀ। ਲਓ, ਆਪਾਂ ਹੁਣ ਏਅਰਕ੍ਰਾਫਟ ਵੱਲ ਨੂੰ ਵਧ ਰਹੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਪੂਰੀ ਫਲਾਈਟ ਦਾ ਆਪਾਂ ਅੱਜ ਰਿਵਿਊ ਤੁਹਾਨੂੰ ਦੇਣਾ। ਐਂਡ ਤੱਕ ਮੇਰੇ ਨਾਲ ਬਣੇ ਰਹੋ। ਤੁਹਾਨੂੰ ਦੱਸੂਗਾ ਕਿ ਐਡੇ ਵੱਡੇ ਕ੍ਰੈਸ਼ ਤੋਂ ਬਾਅਦ ਏਅਰ ਇੰਡੀਆ ਨੇ ਕੋਈ ਸੁਧਾਰ ਕੀਤਾ, ਕੀ ਸਬਕ ਲਿਆ, ਇਹ ਸਭ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਨ ਵਾਲੇ ਹਾਂ।
ਸੋ ਜੇ ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਕਰ ਦਿਓ। ਸੋ ਲਓ ਜੀ, ਆਪਾਂ ਹੁਣ ਏਅਰਕ੍ਰਾਫਟ ਵੱਲ ਵਧ ਰਹੇ ਹਾਂ ਟਨਲ ਦੇ ਰਾਹੀਂ। ਲਓ ਜੀ, ਇਹ ਸਾਹਮਣੇ ਆ ਗਿਆ ਗੇਟ। ਗੇਟ ਦੇ ਵਿੱਚ ਬੋਰਡਿੰਗ ਪਾਸ ਵਗੈਰਾ ਚੈੱਕ ਹੋ ਰਿਹਾ, ਸਕੈਨ ਹੋ ਰਿਹਾ। ਸਿਕਿਉਰਿਟੀ ਥੋੜ੍ਹੀ ਜ਼ਿਆਦਾ ਸੀਗੀ। ਅਤੇ ਇੱਧਰ ਹਵਾਈ ਸੁੰਦਰੀਆਂ ਵੱਲੋਂ ਏਅਰਕ੍ਰਾਫਟ 'ਤੇ ਪਹੁੰਚਣ 'ਤੇ ਆਪਣਾ ਸਵਾਗਤ ਕੀਤਾ ਗਿਆ ਜੀ ਇੱਕ ਮੁਸਕਰਾਹਟ ਦੇ ਨਾਲ। ਸੋ ਵਧੀਆ ਲੱਗਿਆ ਕਿ ਸੋ ਇੱਧਰਲੇ ਪਾਸੇ ਜਿਹੜੀ ਆ ਬਿਜ਼ਨਸ ਕਲਾਸ ਆ। ਸੋ ਜੇਕਰ ਪੈਸੇ ਜ਼ਿਆਦਾ, ਤੁਸੀਂ ਬਿਜ਼ਨਸ ਕਲਾਸ 'ਚ ਵੀ ਸਫ਼ਰ ਕਰ ਸਕਦੇ ਹੋ, 4-5 ਗੁਣਾ ਪੈਸੇ ਵੱਧ ਲੱਗਦੇ ਆ। ਅਤੇ ਇਹ ਹੈ ਜੀ ਪ੍ਰੀਮੀਅਮ ਇਕੋਨਮੀ। ਇਕੋਨਮੀ ਤੋਂ ਥੋੜ੍ਹੇ ਜਿਹੇ ਵੱਧ ਪੈਸੇ ਖਰਚ ਕੇ ਤੁਸੀਂ ਇਹ ਸੀਟਾਂ ਲੈ ਸਕਦੇ ਹੋ। ਫਰਕ ਸਿਰਫ ਕੀ ਹੈ, ਇੱਥੇ ਇੱਕ ਤਾਂ ਫੂਡ ਦੀਆਂ ਆਪਸ਼ਨ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੁੰਦੀਆਂ, ਡਰਿੰਕਸ ਤੁਹਾਨੂੰ ਜ਼ਿਆਦਾ ਮਿਲਦੇ ਆ, ਸੀਟਾਂ ਦਾ ਜਿਹੜਾ ਲੈਗ ਰੂਮ ਆ ਉਹ ਥੋੜ੍ਹਾ ਜਿਹਾ ਖੁੱਲ੍ਹਾ ਹੁੰਦਾ, ਸੀਟਾਂ ਜ਼ਿਆਦਾ ਕੰਫਰਟੇਬਲ ਹੁੰਦੀਆਂ। ਅਤੇ ਇਹ ਲਗਭਗ ਤੁਹਾਨੂੰ ਮੇਰੇ ਖਿਆਲ ਵੀ 40, 35 ਤੋਂ 40 ਹਜ਼ਾਰ ਦੂਜੀ ਇਕੋਨਮੀ ਟਿਕਟ ਨਾਲੋਂ ਵੱਧ ਦੇਣੇ ਪੈਂਦੇ ਆ ਤੁਹਾਨੂੰ, ਜੇਕਰ ਤੁਸੀਂ ਪ੍ਰੀਮੀਅਮ ਇਕੋਨਮੀ ਦੇ ਵਿੱਚ ਸਫ਼ਰ ਕਰਨਾ ਤਾਂ। ਲਓ ਜੀ, ਆਪਾਂ ਆਪਣੀ ਸੀਟ ਵੱਲ ਵਧ ਰਹੇ ਹਾਂ। ਇਹ ਆ ਗਈ ਇਕੋਨਮੀ ਕਲਾਸ ਆਪਣੀ ਅਤੇ ਆਹ ਦੋ ਪਹਿਲੀਆਂ ਛੱਡ ਕੇ ਤੀਜੀ ਸੀਟ ਆਪਣੀ ਆ। ਸੋ ਜਿਵੇਂ ਹੀ ਰਸ਼ ਕਲੀਅਰ ਹੁੰਦਾ ਅਤੇ ਆਪਾਂ ਸੀਟ 'ਤੇ ਬਿਰਾਜਮਾਨ ਹੁੰਦੇ ਹਾਂ ਅਤੇ ਫਿਰ ਅਗਲੀ ਕਾਰਵਾਈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਲਓ ਜੀ, ਵਿੰਡੋ ਸੀਟ 'ਤੇ ਬੈਠ ਗਏ ਹਾਂ ਅਤੇ ਆਪਾਂ ਕੈਮਰਾ ਆਪਣਾ ਕੱਢ ਲਿਆ ਅਤੇ ਫਲਾਈਟ ਜਿਹੜੀ ਆ ਹੁਣ ਰਨਵੇ ਵੱਲ ਨੂੰ ਚੱਲ ਪਈ ਆ। ਸੋ ਦੋਸਤੋ, ਸਾਰੇ ਯਾਤਰੀਆਂ ਦੇ ਜਿੰਨਾ ਵੀ, ਇੱਕ ਤਾਂ ਫਲਾਈਟ ਫੁੱਲ ਬਹੁਤ ਆ ਕਿਉਂਕਿ ਇੱਕ ਦਿਨ ਪਹਿਲਾਂ ਕੈਂਸਲ ਹੋ ਚੁੱਕੀ ਸੀ। ਸੋ ਸਾਰੇ ਜਿੰਨੇ ਵੀ ਯਾਤਰਾ ਕਰ ਰਹੇ, ਸਾਰੇ ਬੰਦਿਆਂ ਦੇ ਮਨ ਦੇ ਵਿੱਚ ਏਅਰ ਇੰਡੀਆ ਨੂੰ ਲੈ ਕੇ ਡਰ ਜ਼ਰੂਰ ਹੈ। ਸੋ ਡਰ ਹੋਣਾ ਜਾਇਜ਼ ਵੀ ਆ ਕਿਉਂਕਿ ਕੁਛ ਦਿਨ ਪਹਿਲਾਂ ਹੀ ਜਿਹੜਾ ਹਾਦਸਾ ਹੋ ਗਿਆ ਹੈ ਅਤੇ ਉਸ ਤੋਂ ਬਾਅਦ ਵੀ ਕਿੰਨੇ ਜਿਹੜੇ ਆ ਇੰਡੀਆ ਦੇ ਵਿੱਚ ਜਾਂ ਇੱਕ ਦੋ ਇੰਟਰਨੈਸ਼ਨਲ ਫਲਾਈਟਾਂ ਨੂੰ ਵੀ ਟੈਕਨੀਕਲ ਰੀਜ਼ਨ ਦੇ ਕਰਕੇ ਐਮਰਜੈਂਸੀ ਲੈਂਡਿੰਗ ਕਰਨੀ ਪਈ। ਸੋ ਇਹਨਾਂ ਚੀਜ਼ਾਂ ਕਰਕੇ ਕਈ ਵਾਰ ਤੁਹਾਨੂੰ ਜਿਹੜਾ ਡਰ ਦਾ ਸਾਹਮਣਾ ਕਰਨਾ ਪੈਂਦਾ। ਦੂਜੇ ਨੰਬਰ 'ਤੇ ਪਰਿਵਾਰ ਵੀ ਮੇਰਾ ਕਾਫੀ ਡਰਿਆ ਹੋਇਆ ਸੀ। ਤਾਂ ਲਓ ਜੀ, ਫਲਾਈਟ ਜਿਹੜੀ ਆ ਰਨਵੇ 'ਤੇ ਆ ਚੁੱਕੀ ਆ। ਸੋ ਰਨਵੇ ਤੋਂ ਹੁਣ ਟੇਕ ਆਫ ਕਰਨ ਲਈ ਰੈਡੀ ਆ। ਸੋ ਲਓ ਜੀ, ਥਰਸਟ ਜਿਹੜਾ ਪਾਇਲਟ ਨੇ ਦੇਤਾ ਅਤੇ ਰਨਵੇ ਦੇ ਉੱਪਰ ਫਲਾਈਟ ਨੇ, ਏਅਰਕ੍ਰਾਫਟ ਨੇ ਸਪੀਡ ਫੜ ਲਈ ਆ। ਸੋ ਸਾਰਿਆਂ ਨੇ, ਮੈਂ ਦੇਖ ਰਿਹਾ ਅੰਦਰ ਬਾਹਰ ਨਿਗਾਹ ਮਾਰ ਰਿਹਾ ਕਿ ਸਾਰੇ ਲੋਕ ਰੱਬ ਦਾ ਨਾਂ ਲੈ ਰਹੇ ਆ। ਸੋ ਮੈਂ ਵੀਡੀਓ ਬਣਾਉਣਾ ਵਾਜਬ ਨਹੀਂ ਸਮਝਿਆ ਕਿ ਕਿਸੇ ਡਰ ਨੂੰ ਆਪਾਂ ਇੱਦਾਂ ਜ਼ਾਹਰ ਕਰੀਏ ਪਬਲਿਕਲੀ। ਸੋ ਡਰ ਸਭ ਦੇ ਅੰਦਰ ਹੁੰਦਾ। ਸੋ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਜਿਹੜਾ ਡਰ ਲੱਗਦਾ। ਸੋ ਲਓ ਜੀ, ਫਲਾਈਟ ਬਿਲਕੁਲ ਸਪੀਡ ਫੜ ਚੁੱਕਿਆ ਏਅਰਕ੍ਰਾਫਟ ਅਤੇ ਹੁਣ ਜਿਹੜਾ ਜ਼ਮੀਨ ਨੂੰ ਛੱਡਣ ਦੇ ਲਈ ਤਿਆਰ ਆ, ਆਪਾਂ ਟੇਕ ਆਫ ਲਈ ਰੈਡੀ ਆ। ਲਓ ਜੀ, ਸਨ ਫਰਾਂਸਿਸਕੋ ਦੀ ਧਰਤੀ ਦੇ ਉੱਤੋਂ ਆਪਾਂ ਹੁਣ ਇੰਡੀਆ ਵੱਲ ਨੂੰ ਉੱਡ ਚੁੱਕੇ ਹਾਂ। ਸੋ ਤੁਹਾਡੇ ਨਾਲ ਹੁਣ ਦ੍ਰਿਸ਼ ਜਿਹੜੇ ਮੈਂ ਸਾਂਝੇ ਕਰਦਾ ਰਹੂੰਗਾ, ਕੀ ਕੀ ਫੈਸਿਲਿਟੀਜ਼ ਇਸ ਫਲਾਈਟ ਦੇ ਵਿੱਚ ਮਿਲੀਆਂ ਅਤੇ ਕੀ ਕੀ ਕਮੀਆਂ ਪੇਸ਼ੀਆਂ ਰਹੀਆਂ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ। ਲਓ ਜੀ, ਫਲਾਈਟ ਜਿਹੜੀ ਆ ਟੇਕ ਆਫ ਕਰ ਚੁੱਕੀ ਆ, ਤਾਂ ਆਪਾਂ ਸਨ ਫਰਾਂਸਿਸਕੋ ਸ਼ਹਿਰ ਦੇ ਉੱਪਰ ਦੀ ਉੱਡਦੇ ਹੋਏ ਆਪਣੀ ਮੰਜ਼ਿਲ ਵੱਲ ਨੂੰ ਵਧ ਰਹੇ ਹਾਂ। ਲਓ ਜੀ, ਉੱਡ ਕੇ ਆਪਾਂ ਬੱਦਲਾਂ ਦੇ ਉੱਪਰਲੇ ਪਾਸੇ ਆ ਗਏ ਹਾਂ। ਫਲਾਈਟ ਟੇਕ ਆਫ ਹੋਏ ਨੂੰ 5 ਤੋਂ 6 ਮਿੰਟ ਹੋ ਚੁੱਕੇ ਆ। ਸੋ ਬਿਲਕੁਲ ਜਿਹੜੀ ਆ ਫਲਾਈਟ ਲਗਭਗ ਹੁਣ ਸਟੇਬਲ ਹੋ ਚੁੱਕੀ ਆ, ਆਪਣੀ ਹਾਈਟ ਪਰ ਹਜੇ ਵੀ ਫੜ ਰਹੀ ਆ। ਉਹ ਸਾਹਮਣੇ ਆਪਾਂ ਸਨ ਫਰਾਂਸਿਸਕੋ ਸ਼ਹਿਰ ਨੂੰ ਪਿੱਛੇ ਛੱਡ ਦਿੱਤਾ। ਸੋ ਬਾਏ ਬਾਏ USA, ਫਿਰ ਮਿਲਾਂਗੇ ਕਦੇ ਜਦੋਂ ਵੀ ਹੋਇਆ। ਸੋ ਅੱਜ ਹੁਣ ਤੁਹਾਨੂੰ ਮੈਂ ਦਿਖਾਉਣਾ ਫਲਾਈਟ ਦੇ ਅੰਦਰਲਾ ਦ੍ਰਿਸ਼। ਲਓ ਜੀ, ਇੱਧਰਲੇ ਪਾਸੇ ਹਰ ਬੰਦਾ ਆਪਣੇ ਆਪਣੇ ਐਂਟਰਟੇਨਮੈਂਟ ਸੈਗਮੈਂਟ ਦੇ ਵਿੱਚ ਬਿਜ਼ੀ ਆ ਅਤੇ ਇੱਧਰ ਹਵਾਈ ਸੁੰਦਰੀਆਂ ਜਾਣੀ ਕਿ ਏਅਰ ਹੋਸਟਸ ਨੇ ਆਪਣਾ ਖਾਣ ਪੀਣ ਦਾ ਸਮਾਨ ਦੇਣਾ ਸ਼ੁਰੂ ਕਰ ਦਿੱਤਾ। ਸੋ ਕੁਛ ਡਰਿੰਕਸ, ਕੁਛ ਜੂਸ ਜਿਹੜੇ ਆ ਉਹ ਸਰਵ ਕਰ ਰਹੇ ਆ। ਸੋ ਆਪਾਂ ਸਭ ਤੋਂ ਪਹਿਲਾਂ ਲਿਆ ਜੀ ਔਰੇਂਜ ਜੂਸ, ਤਾਂ ਆਪਾਂ ਔਰੇਂਜ ਜੂਸ ਪੀਂਦੇ ਹਾਂ ਅਤੇ ਨਾਲ ਨਾਲ ਤੁਹਾਨੂੰ ਦੱਸਦੇ ਹਾਂ। ਸੋ ਏਅਰ ਇੰਡੀਆ ਦੀ ਇੱਕ ਚੀਜ਼ ਜਿਹੜੀ ਨਾ ਇਹ ਬਿਲਕੁਲ ਵੀ ਸੁਧਾਰ ਨਹੀਂ ਕਰਦੇ। ਮੈਂ ਹੋਰ ਵੀ ਕਈ ਏਅਰਲਾਈਨ ਦੇ ਵਿੱਚ ਸਫ਼ਰ ਕਰ ਚੁੱਕਿਆ, ਇਹਨਾਂ ਦੇ ਗਲਾਸ ਆ ਜਿਹੜੇ ਇਹ ਬਿਲਕੁਲ ਘਟੀਆ ਕੁਆਲਿਟੀ ਦੇ ਯੂਜ਼ ਕਰਦੇ ਆ। ਪੇਪਰ ਗਲਾਸ ਹੈ, ਇਹ ਬਹੁਤ ਵਾਰ ਲੀਕ ਕਰ ਜਾਂਦੇ ਆ, ਤੁਹਾਡੇ ਉੱਪਰ ਡੁੱਲ ਜਾਂਦਾ ਜੂਸ। ਅਤੇ ਇਹ ਨਾਲ ਆਪਾਂ ਉਹਨਾਂ ਨੇ ਦਿੱਤੇ ਕਰੰਚੀ ਕੋਰਨ, ਯਾਨੀ ਕਿ ਮੱਕੀ ਦੇ ਭੁੱਜੇ ਹੋਏ ਨਮਕੀਨ ਦਾਣੇ। ਸੋ ਜੂਸ ਦੇ ਨਾਲ ਖਾਓ, ਡਰਿੰਕ ਦੇ ਨਾਲ ਖਾਓ ਤੁਸੀਂ, ਤਾਂ ਆਪਣਾ ਫਲਾਈਟ ਨੂੰ ਇੰਜੋਏ ਕਰੋ। ਸੋ ਇਹਨਾਂ ਦਾ ਜਿਹੜਾ ਇਹ ਸਿਸਟਮ ਵੀ ਥੋੜ੍ਹਾ ਜਿਹਾ ਇਹਨਾਂ ਚੇਂਜ ਕਰਨ ਵਾਲਾ। ਬਾਕੀ ਫਲਾਈਟਸ ਜਿਹੜੀਆਂ ਉਹ ਡਿਸਪੋਜ਼ਲ ਗਲਾਸ ਦੂਸਰੇ ਦਿੰਦੀਆਂ ਜਿਹੜੇ ਹੋਰ ਕਿਸੇ ਮਟੀਰੀਅਲ ਤੋਂ ਬਣੇ ਹੁੰਦੇ ਆ, ਪਰ ਉਹ ਗਲਾਸ ਸੋਲਿਡ ਹੁੰਦੇ, ਇਹਨਾਂ ਦੇ ਗਲਾਸ ਇੰਨੇ ਸੋਲਿਡ ਨਹੀਂ ਹੁੰਦੇ। ਆਜੋ ਦਿਖਾਵਾਂ ਏਅਰ ਇੰਡੀਆ ਦਾ ਹੋਰ ਹਾਲ। ਲਓ ਜੀ, ਆਹ ਦੇਖੋ, ਸਕਰੀਨ ਜਿਹੜੀ ਆ ਆਪਣੇ ਵਾਲੀ ਬਿਲਕੁਲ ਨਹੀਂ ਚੱਲਦੀ, ਹੈਂਗ ਹੋ ਚੁੱਕੀ ਆ। ਮੈਂ ਔਨ ਕੀਤੀ, ਜਦੋਂ ਹੀ ਮੈਂ ਮੈਪ ਲਾਇਆ ਤੇ ਇੱਥੇ ਆ ਕੇ ARC 'ਤੇ ਆ ਕੇ ਹੈਂਗ ਹੋ ਗਿਆ ਆ। ਬਾਕੀ ਲੋਕ ਵੇਖੋ ਸਾਰੇ, ਕੋਈ ਮੂਵੀ ਦੇਖ ਰਿਹਾ, ਕੋਈ ਬੱਚਾ ਮੇਰੇ ਸਾਹਮਣੇ ਇੱਥੇ ਬੈਠਾ ਕਾਰਟੂਨ ਦੇਖ ਰਿਹਾ, ਪਰ ਮੇਰੀ ਜਿਹੜੀ ਆ ਇਹ ਸਕਰੀਨ ਨਹੀਂ ਚੱਲ ਰਹੀ। ਸੋ ਮੈਨੂੰ ਹੁਣ ਇਹ ਫਿਕਰ ਬਣਿਆ ਹੋਇਆ ਕਿ ਮੈਂ 17.5 ਘੰਟੇ ਕਿਵੇਂ ਸਫ਼ਰ ਕਰਨਾ। ਸੋ ਪਹਿਲਾਂ ਮੈਂ ਟਰਾਈ ਖੁਦ ਕੀਤੀ ਔਨ ਆਫ ਕਰਕੇ, ਮੈਂ ਕਿਹਾ ਸ਼ਾਇਦ ਚੱਲ ਪਏ। ਦੇਖਦੇ ਹਾਂ ਆਪਾਂ ਹੁਣ ਕੋਸ਼ਿਸ਼ ਕਰਦੇ ਹਾਂ, ਪਰ ਹਜੇ ਤੱਕ ਤਾਂ ਸਫਲਤਾ ਨਹੀਂ ਮਿਲੀ। ਸੋ ਦੂਜੇ ਲੋਕ ਆਪਣਾ ਆਪਣਾ ਐਂਟਰਟੇਨਮੈਂਟ ਸਿਸਟਮ ਜਿਹੜਾ ਚਲਾ ਰਹੇ ਆ, ਪਰ ਮੈਂ ਹਾਲੇ ਵੀ ਸਟਿਲ ਮੱਥਾ ਮਾਰ ਰਿਹਾ, ਆਪਣੀ ਕਾਰਾਗਰੀ ਕਰ ਰਿਹਾ, ਉਂਗਲਾਂ ਉਂਗਲਾਂ ਮਾਰ ਰਿਹਾ, ਹਿਲਾ ਹਲੂ ਰਿਹਾ ਵੀ ਸ਼ਾਇਦ ਚੱਲ ਪਵੇ। ਸੋ ਦੋਸਤੋ, ਇੱਥੇ ਤੁਹਾਨੂੰ ਦੱਸ ਦਿਆਂ ਕਿ ਮੈਂ ਪੂਰੀ ਫਲਾਈਟ ਦੇ ਵਿੱਚ ਦੋ ਤਿੰਨ ਵਾਰ ਉਹਨਾਂ ਨੂੰ ਰਿਕੁਐਸਟ ਕੀਤੀ, ਪਰ ਉਹਨਾਂ ਤੋਂ ਇਹ ਮੇਰੀ ਸਕਰੀਨ ਨਹੀਂ ਚੱਲੀ। ਸੋ ਇਹ ਏਅਰ ਇੰਡੀਆ ਦਾ ਹਾਲ ਹੈ। ਲਓ ਜੀ, ਹੁਣ ਆਪਣੇ ਡਰਿੰਕ ਤੋਂ ਬਾਅਦ ਆਪਾਂ ਨੂੰ ਜਿਹੜਾ ਖਾਣਾ ਆ ਚੁੱਕਿਆ। ਖਾਣੇ ਦੇ ਵਿੱਚ ਆਪਾਂ ਨੂੰ ਇਹਨਾਂ ਨੇ ਦਿੱਤੇ ਆ ਜੀ, ਪਹਿਲਾਂ ਤਾਂ ਆਹ ਇੱਕ ਵੈਟ ਵਾਈਪ ਹੁੰਦਾ ਜਿਹਦੇ ਨਾਲ ਤੁਸੀਂ ਹੱਥ ਮੂੰਹ ਸਾਫ਼ ਕਰ ਸਕਦੇ ਹੋ। ਬ੍ਰੈਡ ਆ, ਚੌਲ ਹੈ, ਚੌਲਾਂ ਦੇ ਵਿੱਚ ਗ੍ਰੇਵੀ ਹੈ, ਇੱਕ ਸਾਈਡ 'ਤੇ ਚਿਕਨ ਹੈ, ਠੀਕ ਹੈ ਜੀ। ਇਹ ਏਅਰ ਇੰਡੀਆ ਦੀ ਕਟਲਰੀ ਹੈ, ਇਹ ਨਾਲ ਇੱਕ ਕੁਛ ਬੋਇਲਡ ਪੋਟੈਟੋਜ਼ ਹੈ, ਪਾਣੀ ਦਾ ਇੱਕ ਛੋਟਾ ਗਲਾਸ ਹੈ, ਇੱਕ ਸਵੀਟ ਡਿਸ਼ ਦੇ ਵਿੱਚ ਕੇਕ ਹੈ। ਇਹ ਖਾਣਾ ਜਿਹੜਾ ਏਅਰ ਇੰਡੀਆ ਨੇ ਪ੍ਰੋਵਾਈਡ ਕਰਾਇਆ। ਸੋ ਖਾਣਾ ਸੋ ਸੋ ਸੀਗਾ। ਸੋ ਮੈਨੂੰ ਤਾਂ ਇਹ ਖਾਣਾ ਜਿਹਾ ਵੇਖ ਕੇ ਆਪਣੇ ਟ੍ਰੇਨ ਦੀ ਯਾਦ ਆ ਗਈ, ਜਿਹੜੇ ਆਪਣੇ ਇੰਡੀਆ ਦੇ ਵਿੱਚ ਟ੍ਰੇਨ ਚੱਲਦੀਆਂ, ਟ੍ਰੇਨ ਦੇ ਵਿੱਚ ਜਿਹੜਾ ਪੈਕਡ ਫੂਡ ਦੇ ਕੇ ਜਾਂਦੇ ਉਹ ਲਗਭਗ ਇਹੋ ਜਿਹਾ ਹੀ ਹੁੰਦਾ, ਕੋਈ ਬਹੁਤਾ ਫਰਕ ਨਹੀਂ ਹੁੰਦਾ। ਖਾਣੇ ਵਾਲੇ ਪਾਸਿਓਂ ਏਅਰ ਇੰਡੀਆ ਦਾ ਹਾਲ ਜਿਹੜਾ ਉਹ ਮਾੜਾ। ਇਹ ਨਾਲ ਆਹ ਜਿਹੜਾ ਗੋਲ ਜਿਹਾ ਬ੍ਰੈਡ ਆ, ਇਹਦੇ ਨਾਲ ਲਾਉਣ ਲਈ ਬਟਰ ਵੀ ਹੈ, ਜੈਮ ਵੀ ਹੈ।
ਲਓ ਜੀ ਦੋਸਤੋ, ਫਲਾਈਟ ਚੱਲੀ ਨੂੰ 2-3 ਘੰਟੇ ਹੋ ਗਏ। ਮੈਂ ਕਿੰਨੇ ਵਾਰ ਜਿਹੜੀਆਂ ਘੰਟੀਆਂ ਮਾਰ ਚੁੱਕਿਆ, ਪਰ ਕੋਈ ਨਹੀਂ ਆਇਆ, ਏਅਰ ਹੋਸਟ ਜਾਣੀ ਕਿ ਹਵਾਈ ਸੁੰਦਰੀਆਂ ਨਹੀਂ ਆਈਆਂ। ਸੋ ਹੁਣ ਪਿੱਛੇ ਕੈਬਨ 'ਚ ਆ ਕੇ ਮੈਂ ਜਿਹੜਾ ਪਾਣੀ ਲੈਣ ਆਇਆ, ਸਕਰੀਨ ਚੱਲਦੀ ਨਹੀਂ। ਸੋ ਟਾਈਮ ਪਾਸ ਕਰਨ ਲਈ ਮੈਂ ਹੁਣ ਸੈਲਫੀ ਵੀਡੀਓ ਬਣਾਉਣੇ ਸ਼ੁਰੂ ਕਰਤੇ ਤੁਹਾਡੇ ਨਾਲ। ਮੈਂ ਕਿਹਾ ਚਲੋ ਸਾਂਝੇ ਕਰਾਂਗੇ। ਲਓ ਜੀ, ਸੋ ਟਾਈਮ ਪਾਸ ਤਾਂ ਕਰਨਾ ਹੀ, ਹੁਣ ਮੈਂ ਆਪਣੇ ਵੀਡੀਓ ਬਣਾ ਰਿਹਾ। ਸੋ ਅਤੇ ਵੀਡੀਓ ਬਣਾਉਂਦੇ ਬਣਾਉਂਦੇ ਟਾਈਮ ਪਾਸ ਕਰਦਾ ਤੁਹਾਡੇ ਨਾਲ। ਤਾਂ ਮੈਂ ਥੋੜ੍ਹਾ ਜਿਹਾ ਸਫ਼ਰ ਮੇਰਾ ਚੰਗਾ ਇਸ ਕਰਕੇ ਨਿਕਲਿਆ ਕਿ ਮੈਂ ਏਅਰਪੋਰਟ 'ਤੇ ਬੈਠੇ ਨੇ ਪੰਚਾਇਤ ਦਾ ਜਿਹੜਾ ਸੀਜ਼ਨ 4 ਹੈ ਨਾ, ਮੈਂ ਉਹ ਡਾਊਨਲੋਡ ਕਰ ਲਿਆ। ਤਾਂ ਉਹਦੇ 8 ਕੁ ਐਪੀਸੋਡ ਜਿਹੜੇ ਆ ਮੈਂ 2-2.5 ਘੰਟੇ ਵੇਖ ਕੇ ਜ਼ਰੂਰ ਟਾਈਮ ਪਾਸ ਕੀਤਾ। ਸੋ ਦੋਸਤੋ, ਬਾਹਰ ਦੇ ਨਜ਼ਾਰੇ ਕੈਪਚਰ ਕਰਦਿਆਂ ਕਰਦਿਆਂ ਨਾ ਮੇਰੀ ਨਜ਼ਰ ਆਹ ਵਿੰਗ ਦੇ ਉੱਪਰ ਪਈ ਆ, ਤੁਸੀਂ ਵੇਖ ਸਕਦੇ ਹੋ। ਮੈਂ ਜ਼ੂਮ ਕਰਕੇ ਦਿਖਾਉਣਾ। ਇਹ ਮੈਨੂੰ ਐਂ ਲੱਗਿਆ ਵੀ ਜਿਵੇਂ ਨਾ ਇੱਥੋਂ ਕਾਲਾ ਤੇਲ ਜਾਂ ਕੁਛ ਕੋਈ ਆਇਲ ਲੀਕ ਕਰ ਰਿਹਾ। ਸੋ ਇਹ ਦੂਰੋਂ ਤਾਂ ਐਂ ਹੀ ਲੱਗਦਾ। ਸੋ ਇਸ ਚੀਜ਼ ਨੇ ਡਰਾ ਤਾ। ਮੇਰੇ ਨਾਲ ਦੇ ਪੈਸੇਂਜਰ ਵੀ ਵੇਖ ਕੇ ਮੈਨੂੰ ਕਹਿੰਦੇ ਜੀ ਆਹ ਕੀ ਆ, ਕਹਿੰਦੇ ਆਇਲ ਲੀਕ ਕਰ ਰਿਹਾ। ਉਹਨਾਂ ਨੇ ਮੇਰੀ ਨਿਗਾਹ ਜਿਹੜੀ ਇੱਧਰਲੇ ਪਾਸੇ ਕਰਵਾਈ। ਤਾਂ ਸੋ ਦੇਖ ਲਓ, ਏਅਰ ਇੰਡੀਆ ਦਾ ਹੁਣ ਮੇਨਟੇਨੈਂਸ ਤਾਂ ਵਗੈਰਾ ਪ੍ਰੋਪਰ ਕਰਕੇ ਹੀ ਲੈ ਕੇ ਆਏ ਹੋਣਗੇ, ਪਰ ਫਿਰ ਵੀ ਆਹ ਵਿੰਗਸ ਦਾ ਆਹ ਹਾਲ ਆ। ਬੱਦਲਾਂ ਦੇ ਉੱਤੇ ਚੱਲਦੇ ਚੱਲਦੇ ਆਪਾਂ ਹੁਣ ਮੈਂ ਤੁਹਾਨੂੰ ਦੱਸ ਦਿਆਂ ਕਿ ਫਲਾਈਟ ਦਾ ਜਿਹੜਾ ਰੂਟ ਸੀ ਨਾ, ਉਹ ਬੜਾ ਡਿਫਰੈਂਟ ਸੀਗਾ, ਕਿਉਂਕਿ ਮਿਡਲ ਈਸਟ ਦੇ ਵਿੱਚ ਲੜਾਈ ਲੱਗੀ ਹੋਣ ਕਰਕੇ ਫਲਾਈਟਸ ਨੂੰ ਡਿਫਰੈਂਟ ਰੂਟ ਲੈਣੇ ਪੈਂਦੇ ਆ। ਇਹਦੇ ਜੋ ਆਪਾਂ ਮੈਪ ਤੋਂ ਵੇਖੀਏ, ਮਤਲਬ ਮੈਪ ਕੀ ਵੇਖਣਾ, ਸਕਰੀਨ ਤਾਂ ਮੇਰੀ ਹਜੇ ਨਹੀਂ ਚੱਲੀ। ਫਿਰ ਇੱਕ ਕੋਸ਼ਿਸ਼ ਕੀਤੀ ਵੀ ਚੱਲ ਪਵੇ ਚੱਲ ਪਵੇ, ਪਰ ਨਹੀਂ, ਕੋਈ ਕੁਛ ਅਸਰ ਨਹੀਂ ਹੋਇਆ। ਸੋ ਦੋਸਤੋ, ਫਲਾਈਟ ਪਹਿਲਾਂ ਵੈਨਕੂਵਰ ਵਾਲੀ ਸਾਈਡ ਨੂੰ ਗਈ, ਉੱਥੋਂ ਹੁੰਦੀ ਹੋਈ ਇਹ ਯੂਰਪ ਦੇ ਵਿੱਚ ਥੋੜ੍ਹਾ ਜਿਹਾ ਐਂਟਰ ਕੀਤੀ, ਰਸ਼ੀਆ ਦੇ ਉੱਪਰੋਂ ਹੁੰਦਿਆਂ ਹੋਇਆ ਚਾਈਨਾ 'ਚ ਐਂਟਰ ਕੀਤੀ, ਚਾਈਨਾ ਤੋਂ ਫਿਰ ਪਿੱਛੇ ਨੂੰ ਮੁੜ ਕੇ, ਕਿਉਂਕਿ ਹਿਮਾਲਿਆ ਪਿੱਛੇ ਨੂੰ ਮੁੜ ਕੇ ਇਹ ਜਿਹੜੀ ਫਲਾਈਟ ਆ ਇਹ ਐਂਟਰ ਕੀਤੀ ਹੈ ਜੀ ਬੰਗਲਾਦੇਸ਼ ਦੇ ਢਾਕਾ ਦੇ ਉੱਤੋਂ ਦੀ ਹੁੰਦਿਆਂ ਯੂਪੀ 'ਚ ਐਂਟਰ ਕਰਕੇ। ਤਾਂ ਯੂਪੀ 'ਚ ਐਂਟਰ ਕਰਕੇ ਫਿਰ ਯੂਪੀ ਦੇ ਵਿੱਚੋਂ ਇੱਧਰ ਦੀ ਹੁੰਦਿਆਂ ਹੋਇਆਂ ਦਿੱਲੀ ਪਹੁੰਚੀ ਆ। ਸੋ ਇਹ ਮੇਰੀ ਫਲਾਈਟ ਦਾ ਰੂਟਸ ਹੈਗਾ ਜਿਹੜਾ ਮੈਂ ਦੇਖ ਰਿਹਾ। ਤਾਂ ਆਹ ਵੇਖੋ ਕਿੰਨੇ ਸੋਹਣੇ ਬੱਦਲਾਂ ਦੇ ਪਹਾੜ, ਬੱਦਲਾਂ ਦੇ ਉੱਤੇ ਬੱਦਲ, ਕਿੰਨੇ ਗਹਿਰੇ ਬੱਦਲ ਆ, ਤੁਸੀਂ ਵੇਖ ਸਕਦੇ ਹੋ। ਐਂ ਲੱਗਦਾ ਜਿਵੇਂ ਬਰਫ਼ ਦੇ ਪਹਾੜ ਹੋਣ ਅਤੇ ਆਪਾਂ ਕਿਸੇ ਹੋਰ ਹੀ ਦੁਨੀਆ ਦੇ ਵਿੱਚ ਆ ਗਏ, ਏਲੀਅਨਸ ਦੀ ਜਾਂ ਪਰੀਆਂ ਦੀ ਦੁਨੀਆ ਦੇ ਵਿੱਚ, ਜਿਹੜੀ ਆਪਾਂ ਫਿਲਮਾਂ ਕਹਾਣੀਆਂ ਦੇ ਵਿੱਚ ਸੁਣਦੇ, ਉਹੋ ਜਿਹੇ ਦ੍ਰਿਸ਼ ਤੁਹਾਨੂੰ ਇੱਥੇ ਬੱਦਲਾਂ ਦੇ ਵੇਖਣ ਨੂੰ ਮਿਲਦੇ ਆ। ਸੋ ਫਲਾਈਟ ਦੇ ਵਿੱਚ ਸਕਰੀਨ ਨਾ ਚੱਲਦੀ ਹੋਣ ਕਰਕੇ ਮੈਂ ਤੁਹਾਡੇ ਲਈ ਵਾਰ-ਵਾਰ ਵੀਡੀਓ ਹੀ ਬਣਾਉਂਦਾ ਰਿਹਾ। ਸੋ ਕਦੇ-ਕਦੇ ਬੱਦਲ ਛੱਡ ਜਾਂਦੇ ਸੀ ਤਾਂ ਥੱਲੜੇ ਨਜ਼ਾਰੇ ਪ੍ਰਤੱਖ ਵੇਖਣ ਨੂੰ ਮਿਲਦੇ ਆ। ਬੱਦਲਾਂ ਤੋਂ ਪਾਸੇ ਹੋਏ ਥੱਲੇ ਹਰਿਆਲੀ ਅਤੇ ਛੋਟੇ-ਛੋਟੇ ਘਰ ਜਿਹੜੇ ਆ ਜਾਂ ਡੱਬੀਆਂ ਵਾਂਗੂ ਜਿਹੜੀਆਂ ਬਿਲਡਿੰਗਾਂ ਦਿਖਾਈ ਦੇ ਰਹੀਆਂ। ਸੋ ਇਹ ਸਾਰਾ ਵੀਡੀਓ ਤੁਹਾਡੇ ਲਈ ਇਸੇ ਕਰਕੇ ਬਣ ਗਏ, ਨਹੀਂ ਤਾਂ ਸ਼ਾਇਦ ਮੈਂ ਵੀ ਕੋਈ ਮੂਵੀ ਲਾ ਕੇ ਬੈਠ ਜਾਂਦਾ ਕਿ ਸਕਰੀਨ ਨਹੀਂ ਚੱਲਦੀ ਸੀ। ਪਰ ਮੈਨੂੰ ਸਭ ਤੋਂ ਵੱਧ ਆ ਜਿਹੜਾ ਕਾਲਾ ਜਿਹਾ ਵਿੰਗ ਇਹਨੇ ਬੜਾ ਪਰੇਸ਼ਾਨ ਕੀਤਾ ਮੈਨੂੰ ਅਤੇ ਮੇਰੇ ਨਾਲ ਬੈਠੇ ਦੋ ਬੰਦਿਆਂ ਨੂੰ। ਉਹ ਵੀ ਵਿਚਾਰੇ ਬੜਾ ਡਰੀ ਜਾਂਦੇ ਸੀ ਕਿ ਕਿਤੇ ਕੋਈ ਆਇਲ ਤਾਂ ਨਹੀਂ ਲੀਕ ਕਰ ਗਿਆ ਜਾਂ ਕੋਈ ਟੈਕਨੀਕਲ ਫਾਲਟ ਤਾਂ ਨਹੀਂ ਕਿ ਇਹ ਵਿੰਗ ਇੰਨਾ ਇੱਕ ਜਗ੍ਹਾ ਤੋਂ ਕਾਲਾ ਕਿਉਂ ਆ। ਸੋ ਦੋਸਤੋ, ਹੌਲੀ ਹੌਲੀ ਜਿਹੜੇ ਆਪਾਂ ਨੂੰ ਹੇਠਲੀਆਂ ਇਮਾਰਤਾਂ ਪ੍ਰਤੱਖ ਨਜ਼ਰ ਆ ਰਹੀਆਂ, ਫਲੈਪ ਡਾਊਨ ਹੋ ਚੁੱਕੇ ਆ। ਆਪਾਂ ਦਿੱਲੀ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਆ ਤੇ ਹੁਣ ਆਪਾਂ ਲੈਂਡ ਕਰਾਂਗੇ। ਸੋ ਪ੍ਰਮਾਤਮਾ ਦਾ ਸ਼ੁਕਰ ਕਰਾਂਗੇ ਸੁੱਖੀ ਸਾਂਦੀ ਏਅਰ ਇੰਡੀਆ ਦੀ ਫਲਾਈਟ ਜਿਹੜੀ ਆ ਇਹ ਦਿੱਲੀ ਲੈਂਡ ਕਰ ਜਾਵੇ। ਸੋ ਸਾਰੇ ਯਾਤਰੀਆਂ ਦੇ ਮੂੰਹ ਦੇ ਉੱਤੇ ਇਹੀ ਸਵਾਲ ਸੀ ਕਿ ਸੁੱਖ ਸ਼ਾਂਤੀ ਨਾਲ ਫਲਾਈਟ ਜਿਹੜੀ ਆ ਲੈਂਡ ਕਰ ਜੇ। ਲਓ ਜੀ, ਫਲੈਪ ਪੂਰਾ ਡਾਊਨ ਹੋ ਚੁੱਕਿਆ, ਤਾਂ ਜਿਹੜੀ ਹੁਣ ਇਸ ਦੀ ਉਚਾਈ ਵੀ ਆ ਉਹ ਥੱਲੇ ਨੂੰ ਹੋਣੀ ਸ਼ੁਰੂ ਹੋ ਗਈ ਆ। ਸੋ ਦਿੱਲੀ ਤੇ ਉਸ ਦੇ ਨਾਲ ਲੱਗਦੇ ਸ਼ਹਿਰ ਜਿਹੜੇ ਦਿਖਣੇ ਸ਼ੁਰੂ ਹੋ ਗਏ ਆ। ਲਓ ਜੀ, ਦਿੱਲੀ ਦੇ ਉੱਤੇ ਆਪਾਂ ਬਿਲਕੁਲ ਏਅਰਪੋਰਟ ਦੇ ਨੇੜੇ ਆ ਤੇ ਆਹ ਤੁਸੀਂ ਵੇਖ ਸਕਦੇ ਹੋ ਬ੍ਰਿਜ ਤੇ ਹੋਰ ਫਲਾਈਓਵਰ ਦਿੱਲੀ ਦੇ ਵਿੱਚ ਜਿਹੜੇ ਆ ਤੁਹਾਨੂੰ ਦਿਖਾਈ ਦੇ ਰਹੇ ਆ। ਲਓ ਜੀ, ਆਪਾਂ ਕੁਛ ਕੁ ਸਮੇਂ ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਲੈਂਡ ਕਰ ਜਾਂਗੇ। ਸੋ ਲਓ ਜੀ, ਆਪਾਂ ਬਿਲਕੁਲ ਦਿੱਲੀ ਦੀ ਧਰਤੀ ਨੂੰ ਛੂਹਣ ਲੱਗੇ ਆ, ਟੱਚ ਕਰਨ ਲੱਗੇ ਆ। ਸੋ ਜੇਕਰ ਤੁਹਾਨੂੰ ਨਾ ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਏਅਰ ਇੰਡੀਆ ਨੂੰ ਹੋਰ ਕੀ ਕੀ ਸੁਧਾਰ ਕਰਨੇ ਚਾਹੀਦੇ ਆ। ਲਓ ਜੀ, ਫਲਾਈਟ ਆਪਣੀ ਲੈਂਡ ਕਰ ਚੁੱਕੀ ਆ। ਸੋ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਆਪਾਂ ਸੁੱਖੀ ਸਾਂਦੀ ਇੰਡੀਆ ਦੀ ਧਰਤੀ ਦੇ ਉੱਤੇ ਪਹੁੰਚ ਚੁੱਕੇ ਹਾਂ। ਸੋ ਜਲਦੀ ਮਿਲਦੇ ਹਾਂ ਜੀ ਨਵੇਂ ਵੀਡੀਓ ਦੇ ਨਾਲ, ਫਿਰ ਤੁਹਾਨੂੰ ਦਿਖਾਵਾਂਗੇ ਨਜ਼ਾਰੇ।